Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਆਏ ਹਾਂ, ਮਾਂ ਚੁਰਾਹੇ ਵਾਲੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਹ ਜਿਹੜਾ ਢਾਲਾ ਮਾਂ ਚੁਰਾਹੇ ਵਾਲੀ ਦਾ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਹੈ। ਇਸ ਢਾਲੇ ਦੇ ਨਾਲ ਤੁਹਾਡੀਆਂ ਬੰਨੀਆਂ ਹੋਈਆਂ ਤਾਕਤਾਂ, ਬੰਨੀ ਹੋਈ ਸ਼ਕਤੀ, ਕੋਈ ਵੀ ਦੇਵੀ ਦੇਵਤਿਆਂ ਦਾ ਬੰਨਣ ਕੀਤਾ ਹੋਇਆ ਹੋਇਆ ਹੋਵੇ ਜਾਂ ਫਿਰ ਤੁਹਾਡੇ ਤੇ ਉੱਤੇ ਕੋਈ ਵੀ ਮਾੜਾ ਕੰਮ ਕੀਤਾ ਹੋਏ, ਉਹ ਭੋਗ ਪ੍ਰਸ਼ਾਦ ਦੇਣ ਦੇ ਨਾਲ, ਜਿਹੜਾ ਅਸੀਂ ਭੋਗ ਪ੍ਰਸ਼ਾਦ ਦੱਸਾਂਗੇ, ਉਸ ਭੋਗ ਪ੍ਰਸ਼ਾਦ ਦੇ ਨਾਲ ਤੁਹਾਡੇ ਉੱਤੋਂ ਕੀਤੇ ਕਰਾਏ ਦਾ ਅਸਰ ਵੀ ਬੇਅਸਰ ਕਰ ਦੇਗੀ ਔਰ ਤੁਹਾਡੇ ਜਿਹੜੇ ਵੀ ਦੇਵੀ ਦੇਵਤਿਆਂ ਦਾ ਬੰਨਣ ਹੋਇਆ ਹੋਵੇ, ਪਿੱਤਰਾਂ ਦਾ ਬੰਨਣ ਕੀਤਾ ਹੋਵੇ, ਸਭ ਇਸ ਭੋਗ ਪ੍ਰਸ਼ਾਦ ਦੇ ਨਾਲ ਸਾਰਾ ਕੁਝ ਠੀਕ ਕਰ ਦੇਗੀ। ਇਹ ਮਾਤਾ ਦੀ ਜਿਹੜੀ ਮਾਤਾ ਦਾ ਢਾਲਾ ਹੈ, ਬਹੁਤ ਜ਼ਬਰਦਸਤ ਹੈ ਤੇ ਪ੍ਰਾਚੀਨ ਢਾਲਾ ਆ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਜੀ ਮਾਤਾ ਚੁਰਾਹੇ ਵਾਲੀ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ। ਦੋਸਤੋ, ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਦੇਵੀ ਦੇਵਤਿਆਂ ਦਾ ਬੰਨਣ। ਜਿਸ ਤਰ੍ਹਾਂ ਕੋਈ ਵੀ ਦੇਵੀ ਦੇਵਤਿਆਂ ਦਾ ਬੰਨਣ ਹੋ ਜਾਂਦਾ ਆ, ਬੰਨਣ ਇਸ ਤਰ੍ਹਾਂ ਹੁੰਦਾ ਆ, ਜਿਹੜਾ ਵੀ ਕੋਈ ਬੰਨਣ ਕਰਦਾ ਉਹ ਤੁਹਾਡੇ ਚੁਰਾਹੇ ਦੇ ਕੋਲੋਂ ਹੀ ਸਾਰੀ ਚੀਜ਼ ਨਿਕਲ ਕੇ ਆਉਣੀ ਹੈ, ਜਿਹੜਾ ਤੁਹਾਡੇ ਘਰ ਦੇ ਲਾਗੇ ਚੁਰਾਹਾ ਹੋਵੇ। ਜੇ ਤੁਸੀਂ ਮਾਤਾ ਚੁਰਾਹੇ ਵਾਲੀ ਦਾ ਭੋਗ ਪ੍ਰਸ਼ਾਦ ਦਿੰਦੇ ਹੋ ਤਾਂ ਤੁਹਾਡੇ ਦੇਵੀ ਦੇਵਤਿਆਂ ਦਾ ਜਾਂ ਤੁਹਾਡੇ ਪਿੱਤਰਾਂ ਦਾ ਕੋਈ ਵੀ ਬੰਨਣ ਨਹੀਂ ਹੋ ਸਕਦਾ, ਕਦੀ ਜ਼ਿੰਦਗੀ 'ਚ ਨਹੀਂ ਹੋਏਗਾ ਜੇ ਤੁਸੀਂ ਇਹ ਭੋਗ ਪ੍ਰਸ਼ਾਦ ਦਿੰਦੇ ਰਹੋਗੇ। ਇਹ ਜਿਹੜਾ ਭੋਗ ਪ੍ਰਸ਼ਾਦ ਹੈ, ਇਹ ਸਮੇਂ-ਸਮੇਂ ਸਿਰ ਦੇਣਾ ਪੈਂਦਾ, ਕਿਉਂ ਕਰਕੇ ਚੁਰਾਹੇ ਤੋਂ ਹੀ ਸਾਰਾ ਕੁਝ ਗੱਲਬਾਤ ਚੱਲਦੀ ਹੈ। ਜਿਸ ਤਰ੍ਹਾਂ ਕੋਈ ਤੁਹਾਡੇ ਉੱਤੇ ਕੋਈ ਜਾਦੂ ਟੂਣਾ, ਕੋਈ ਤੰਤਰ ਕਰਦਾ, ਉਹ ਜਿਹੜੀ ਕੋਈ ਵੀ ਚੀਜ਼ ਹੈ ਚੁਰਾਹੇ ਦੇ ਕੋਲੋਂ, ਜਿਹੜਾ ਤੁਹਾਡੇ ਘਰ ਦੇ ਲਾਗੇ ਛਾਗੇ ਕੋਈ ਵੀ ਚੁਰਾਹਾ ਹੋਵੇ, ਉਸ ਚੁਰਾਹੇ ਤੋਂ ਹੀ ਚੱਲ ਕੇ ਆਉਣੀ ਹੈ। ਜੇ ਤੁਸੀਂ ਮਾਂ ਚੁਗਾਨ ਵਾਲੀ ਦਾ ਭੋਗ ਪ੍ਰਸ਼ਾਦ ਦਿੰਦੇ ਹੋ ਤਾਂ ਉਸ ਚੁਰਾਹੇ 'ਤੇ ਉਸ ਚੀਜ਼ ਨੂੰ ਨਸ਼ਟ ਕਰ ਦੇਗੀ, ਅੱਗੇ ਤੱਕ ਪਹੁੰਚਣ ਨਹੀਂ ਦੇਗੀ। ਤੋ ਇਸ ਕਰਕੇ ਚੁਰਾਹੇ ਵਾਲੀ ਦਾ ਜਿਹੜਾ ਭੋਗ ਪ੍ਰਸ਼ਾਦ ਹੈ ਉਹ ਦੇਣਾ ਬਹੁਤ ਲਾਜ਼ਮੀ ਹੁੰਦਾ। ਬਹੁਤ ਲੋਕ ਘੱਟ ਜਾਣਦੇ ਇਸ ਚੀਜ਼ ਨੂੰ ਕਿ ਮਾਤਾ ਚੁਗਾਨ ਵਾਲੀ ਦਾ ਜਿਹੜਾ ਭੋਗ ਪ੍ਰਸ਼ਾਦ ਹੈ, ਬਹੁਤ ਕੋਈ ਲੋਕ ਤਾਂ ਬਹੁਤ ਦਿੰਦੇ ਨੇ, ਕਈ ਲੋਕ ਜਿਹੜੇ ਨਹੀਂ ਦਿੰਦੇ ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਇਹਨਾਂ ਦਾ ਜੇ ਭੋਗ ਪ੍ਰਸ਼ਾਦ ਦਿੰਦੇ ਹੋ ਤੇ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਤਾਂ ਦੋਸਤੋ, ਜਿੱਦਾਂ ਹੁਣ ਮੰਨ ਲਓ ਕੋਈ ਵੱਡਾ ਤੋਂ ਵੱਡਾ ਕੰਮ ਕਿਸੇ ਦਾ ਜਾਦੂ ਟੂਣਾ ਜਿਹੜਾ ਕੀਤਾ ਜਾਂਦਾ ਹੈ, ਕੋਈ ਸ਼ਮਸ਼ਾਨ ਦੀ ਚੀਜ਼ ਲਗਾਈ ਜਾਂਦੀ ਹੈ, ਕੋਈ ਵੱਡੀ ਚੀਜ਼ ਲਗਾਈ ਜਾਂਦੀ, ਉਹ ਸਾਰੀ ਚੁਰਾਹੇ ਤੋਂ ਹੀ ਚੱਲਦੀ ਆ, ਠੀਕ ਹੈ। ਉਹ ਚੁਰਾਹੇ ਤੋਂ ਚੱਲ ਕੇ ਹੀ ਅੱਗੇ ਵੱਧਦੀ ਹੈ। ਉਹਨੇ ਮਾਤਾ ਚੁਗਾਨ ਵਾਲੀ ਨੇ ਤੁਹਾਡੇ ਤੱਕ ਉਹ ਚੀਜ਼ ਨੂੰ ਪਹੁੰਚਣ ਨਹੀਂ ਦੇਣਾ ਕਦੀ ਵੀ। ਅਤੇ ਮਾਂ ਚੁਗਾਨ ਵਾਲੀ ਦੀ ਸੇਵਾ ਬਹੁਤ ਲਾਜ਼ਮੀ ਹੁੰਦੀ ਆ। ਜੇ ਆਪਾਂ ਇਸ ਚੀਜ਼ ਨੂੰ ਅਸੈਪਟ ਕਰੀਏ। ਹੁਣ ਇੱਕ ਤੁਹਾਨੂੰ ਇੱਕ ਛੋਟਾ ਜੀ ਛੋਟੀ ਜਿਹੀ ਗੱਲ ਦੱਸ ਦਿੰਦਾ ਵੀ ਇੱਕ ਕੋਈ ਪਰ ਗਰੀਬ ਪਰਿਵਾਰ ਸੀ, ਬਿਮਾਰ ਬਹੁਤ ਚੱਲਦਾ ਸੀ, ਘਰ ਦੇ ਵਿੱਚ ਚਿਰਾਗ ਚੱਲਦੇ ਸੀ, ਉਹਨਾਂ ਦੇ ਚਿਰਾਗ ਵੀ ਬੰਦ ਹੋ ਗਏ, ਬਿਮਾਰੀ ਵੀ ਬਿਮਾਰੀ ਦਾ ਕੰਮ ਵੱਧ ਗਿਆ। ਕਿਸੇ ਨੇ ਘਰ ਦੇ ਦੇਵੀ ਦੇਵਤੇ ਸਾਰਿਆਂ ਦਾ ਬੰਨਣ ਮਾਰ ਦਿੱਤਾ। ਉਹਨਾਂ ਨੂੰ ਇਹ ਢਾਲਾ ਦੱਸਿਆ ਸੀ, ਉਹਨਾਂ ਨੇ ਇਹ ਢਾਲਾ ਲਗਾਤਾਰ ਪੰਜ ਵਾਰ ਕੀਤਾ ਅਤੇ ਉਹਨਾਂ ਦਾ ਜਿਹੜਾ ਘਰ ਪਰਿਵਾਰ ਸੀਗਾ ਸਾਰਾ ਕੁਛ ਜਿੱਦਾਂ ਪਹਿਲਾਂ ਸੀ ਉੱਦਾਂ ਹੋ ਗਿਆ। ਸੋ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਜਿਹੜੇ ਢਾਲੇ ਤੁਹਾਨੂੰ ਪਾਏ ਜਾਂਦੇ ਆ, ਤੁਸੀਂ ਉਹਨਾਂ ਨੂੰ ਬਹੁਤ ਬਰੀਕੀ ਨਾਲ ਕਰਿਆ ਕਰੋ, ਸਮਝਿਆ ਕਰੋ, ਸੁਣਿਆ ਕਰੋ ਵੀਡੀਓ ਨੂੰ ਵੀ, ਅਤੇ comment ਦੇ ਵਿੱਚ ਇੰਨੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ। ਸੋ ਹੁਣ ਜਿਹੜੀ ਮਾਂ ਚੁਗਾਨ ਵਾਲੀ ਹੈ, ਇਹਦਾ ਭੋਗ ਪ੍ਰਸ਼ਾਦ ਲੱਗਣਾ ਕਿਹੜਾ, ਪਹਿਲਾਂ ਤੁਹਾਨੂੰ ਦੱਸ ਦੇਵਾਂ। ਮਾਤਾ ਚੁਗਾਨ ਵਾਲੀ ਦਾ ਜਿਹੜਾ ਕੱਚੀ ਲੱਸੀ ਜ਼ਰੂਰ ਚੜ ਦੇਣੀ ਹੈ ਮਾਤਾ ਨੂੰ। ਜਿਹੜੀ ਕੱਚੀ ਲੱਸੀ ਹੈ ਉਹਦੇ ਵਿੱਚ ਤੁਸੀਂ ਪੰਜ ਪਤਾਸੇ ਪਾਉਣੇ ਆ, ਜਿਹੜੀ ਕੱਚੀ ਲੱਸੀ ਲੈ ਕੇ ਜਾਣੀ ਮਾਤਾ ਦੀ। ਦੋ ਲੱਡੂ ਲੈਣੇ ਆ, ਇੱਕ ਨਾਰੀਅਲ ਲੈਣਾ, ਨਾਰੀਅਲ ਤੁਸੀਂ ਛਿੱਲ ਕੇ ਲੈ ਕੇ ਜਾਣਾ, ਉਹਦੀ ਸਿਰਫ ਬੋਦੀ ਜਿਹੀ ਰੱਖਣੀ ਆ, ਠੀਕ ਹੈ। ਔਰ ਦੋ ਲੱਗਣੇ ਆ ਮਿੱਠੇ ਪਾਨ, ਅਤੇ ਥੋੜ੍ਹੀਆਂ ਜਿਹੀਆਂ ਲੌਂਗ, ਥੋੜ੍ਹੀਆਂ ਜਿਹੀਆਂ ਇਲਾਇਚੀਆਂ ਮਹਾਮਾਈ ਦੀਆਂ, ਅਤੇ ਮਾਤਾ ਦਾ ਇੱਕ ਦੀਵਾ ਲੈ ਕੇ ਜਾਣਾ ਤੁਸੀਂ, ਜਿਹੜਾ ਕਿ ਸਰ੍ਹੋਂ ਦੇ ਤੇਲ ਦਾ, ਠੀਕ ਹੈ। ਤੁਸੀਂ ਇਹ ਜਿਹੜਾ ਸਮਾਨ ਆ ਸ਼ਨੀਵਾਰ ਵਾਲੇ ਦਿਨ ਰੱਖਣਾ ਆ, ਚੁਰਾਹੇ 'ਤੇ ਰੱਖ ਕੇ ਆਉਣਾ, ਕਿਸੇ ਵੀ ਚੁਰਾਹੇ 'ਤੇ। ਜੇ ਚੁਰਾਹੇ 'ਤੇ ਨਹੀਂ ਰੱਖ ਸਕਦੇ ਤਾਂ ਖੁੱਲ੍ਹੇ ਮੈਦਾਨ 'ਚ ਵੀ ਰੱਖ ਸਕਦੇ ਹੋ, ਅਤੇ ਮੈਦਾਨ ਵਾਲੀ ਦਾ ਇਹ ਸਾਰਾ ਭੋਗ ਪ੍ਰਸ਼ਾਦ ਚੁਰਾਹੇ ਵਾਲੀ ਨੂੰ ਵੀ ਚਲੇ ਜਾਣਾ। ਕਰਨਾ ਕਿੱਦਾਂ? ਹੁਣ ਜਿਹੜਾ ਜਿਹੜੇ ਲੱਡੂ ਆ, ਨਾਰੀਅਲ ਆ, ਪਹਿਲਾਂ ਤਾਂ ਨਾਰੀਅਲ ਜਿਹੜਾ ਹੈਗਾ ਆਪਣੇ ਘਰ ਦੇ ਪੂਰੇ ਕੋਨਿਆਂ 'ਚ ਵਾਰ ਲੈਣਾ, ਆਪਣੇ ਘਰ ਦੇ ਜੀਆਂ ਤੋਂ ਵਾਰ ਲੈਣਾ। ਫਿਰ ਜਦੋਂ ਨਾਰੀਅਲ ਸਾਰੇ ਘਰ 'ਚ ਘੁਮਾ ਕੇ ਫਿਰ ਤੁਸੀਂ ਮਹਾ ਮਾਂ ਮਾਈ ਨੂੰ, ਮਾਤਾ ਚੁਗਾਨ ਵਾਲੀ ਨੂੰ ਬੇਨਤੀ ਕਰਨੀ ਕਿ ਮਾਤਾ, ਜਿੰਨੀਆਂ ਵੀ ਸਾਡੀਆਂ ਘਰ ਦੀਆਂ ਘਰ ਦਿਆਂ ਦੇਵੀ ਦੇਵਤਿਆਂ ਦਾ ਬੰਨਣ ਕੀਤਾ ਹੋਇਆ, ਕੋਈ ਵੀ ਬੁਰੀ ਸ਼ਕਤੀ ਹੈ ਸਾਡੇ ਘਰ 'ਚ ਇਸ ਨਾਰੀਅਲ 'ਚ ਆ ਜਾਵੇ। ਅਤੇ ਉਹ ਜਿਹੜਾ ਨਾਰੀਅਲ ਆ ਤੁਸੀਂ ਲੈ ਕੇ ਚੁਰਾਹੇ 'ਤੇ ਫੋੜ ਕੇ ਆਉਣਾ, ਫੋੜ ਕੇ ਮਤਲਬ ਕਿ ਫੋੜਨਾ ਆ, ਅਤੇ ਨਾਲ ਦੋ ਲੱਡੂ ਰੱਖਣੇ ਆ ਅਤੇ ਦੋ ਪਾਨ ਰੱਖਣੇ ਅਤੇ ਨਾਲ ਕੱਚੀ ਲੱਸੀ ਕਿਤੇ ਕਿਨਾਰੇ 'ਤੇ ਰੱਖ ਦੇਣੀ ਆ, ਇੱਕ ਦੀਵਾ ਲਾ ਦੇਣਾ ਸਾਈਡ 'ਤੇ ਚੁਰਾਹੇ 'ਤੇ। ਇਹ ਕੰਮ ਕਿਤੇ ਵੀ ਕਦੋਂ ਵੀ ਕਰ ਲਓ, ਚਾਹੇ ਰਾਤ ਨੂੰ ਬਾਰਾਂ ਇੱਕ ਵਜੇ ਕਰ ਲਓ, ਜੋ ਦੋ ਵਜੇ ਕਰ ਲਓ, ਤਿੰਨ ਵਜੇ ਕਰ ਲਓ, ਕਰਕੇ ਜ਼ਰੂਰ ਆਉਣਾ ਇਹ। ਜੇ ਤੁਸੀਂ ਇਹ ਕੰਮ ਕਰ ਦਿੱਤਾ, ਵੈਸੇ ਤਾਂ ਇਹ ਇੱਕ ਸ਼ਨੀਵਾਰ ਨਾਲ ਬਹੁਤ ਫਰਕ ਪੈ ਜਾਂਦਾ, ਜੇ ਪੰਜ ਸ਼ਨੀਵਾਰ ਤੁਸੀਂ ਕਰ ਲਓ ਤਾਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਲੋੜ ਨਹੀਂ ਪੈਂਦੀ। ਫਿਰ ਵਿੱਚ ਮਹੀਨੇ ਦੇ ਵਿੱਚ ਇੱਕ ਵਾਰ ਜ਼ਰੂਰ ਇਸ ਢਾਲੇ ਨੂੰ ਕਰਨਾ ਆ। ਮਹੀਨੇ ਦੇ ਵਿੱਚ ਜਦੋਂ ਪਹਿਲੀ ਵਾਰ ਤੁਸੀਂ ਜੋ ਤੁਹਾਡੀਆਂ ਇਹਨੀਆਂ ਪ੍ਰੋਬਲਮਾਂ ਨੂੰ ਫੇਸ ਕਰਨਾ, ਤੁਸੀਂ ਜੇ ਤੁਹਾਡੀਆਂ 'ਤੇ ਜ਼ਿਆਦਾ ਪ੍ਰੋਬਲਮਾਂ ਹੈ ਤਾਂ ਪੰਜ ਕਰਨੇ ਆ, ਨਹੀਂ ਤਾਂ ਦੋ ਜਾਂ ਤਿੰਨ ਕਰ ਲਓ, ਬਹੁਤ ਹੈ। ਫਿਰ ਹਰ ਮਹੀਨੇ ਦੇ ਸ਼ਨੀਵਾਰ ਨੂੰ ਤੁਸੀਂ ਇੱਕ ਸ਼ਨੀਵਾਰ ਕੋਈ ਵੀ ਨੋਟ ਕਰ ਲਿਓ, ਉਸ ਸ਼ਨੀਵਾਰ ਨੂੰ ਤੁਸੀਂ ਇਹ ਢਾਲਾ ਕਰ ਦਿਓ, ਤੁਹਾਡਾ ਕੋਈ ਵੀ ਤੁਹਾਡਾ ਵਾਲ ਨਹੀਂ ਵਿੰਗਾ ਕਰ ਸਕੂਗਾ, ਨਾ ਤੁਹਾਡੇ ਘਰ ਦੇ ਆਸ-ਪਾਸ ਕੋਈ ਚੀਜ਼ ਫੜਕ ਸਕੂਗੀ।
ਇਹ ਢਾਲਾ ਇੰਨਾ ਬਾ ਜ਼ਬਰਦਸਤ ਹੈ ਅਤੇ ਬਾ ਕਮਾਲ, ਜਿਹਨੂੰ ਐਵੇਂ ਨਹੀਂ ਕਹੀ ਜਾਂਦੇ। ਸੋ ਇਹ ਚੀਜ਼ਾਂ ਨੂੰ ਬਹੁਤ ਨੋਟ ਕਰ ਲੈਣਾ ਤੁਸੀਂ ਅਤੇ ਇਹੀ ਸਾਡਾ ਅੱਜ ਦਾ ਜਿਹੜਾ ਤੁਹਾਨੂੰ ਦਿੱਤਾ ਹੋਇਆ ਜਿਹੜਾ ਢਾਲਾ ਆ, ਇਹੀ ਕਰ ਲੈਣਾ। ਇਹੀ ਜ਼ਬਰਦਸਤ ਅਤੇ ਬਾਕਮਾਲ ਢਾਲਾ ਆ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।